ਅਸੀਂ ਇਕੱਠੇ ਕਾਲਜ ਵੇਲੇ ਤੋਂ ਗਾਉਂਦੇ ਵੀ ਰਹੇ ਹਾਂ ਕਵਿਤਾ ਤੇ ਅਸੀਂ ਉਹ ਦੁੱਖ ਹੰਡਾ ਇਹ ਵੀ ਹੋਏ ਨੇ ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ ਜਿੱਥੇ ਮਿਲਣ ਅੰਗੂਠੇ ਸੰਗੀਆਂ ਨੂੰ ਜਿੱਥੇ ਵਾਲ ਤਰਸਦੇ ਕੰਗੀਆਂ ਨੂੰ ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ ਤੂੰ ਮੰਗਦਾ ਰਹੀਂ ਵੇ ਸੂਰਜਾ ਕੰਨੀਆਂ ਦੇ ਵੇੜੇ ਸੋ ਵੀਰੋ ਜਦੋਂ ਇਹੋ ਜੇ ਲੋਕ ਪਾਰਲੀਮੈਂਟ ਜਾਣਗੇ ਤਾਂ ਫਿਰ ਕਾਨੂੰਨ ਵੀ ਇਹੋ ਜਿਹੀ ਬਣਨਗੇ ਕਿਉਂਕਿ ਇਹ ਜਦੋਂ ਬੋਲਣਗੇ ਕਿ ਤੂੰ ਮੰਗਦਾ ਰਹੀਂ ਵੇ ਸੂਰਜਾ ਕਮੀਆਂ ਦੇ ਵੇੜੇ ਤਾਂ ਫਿਰ ਕਮੀਆਂ ਦੇ ਵੇੜੇ ਵਾਕਈ ਸੂਰਜ ਮੰਗਣਗੇ ਹਰ ਪਰਿਵਾਰ ਦੇ ਵਿੱਚ ਖੁਸ਼ੀਆਂ ਲੈ ਕੇ ਆਉਣੀਆਂ ਨੇ ਆਪਾਂ ਹਸਪਤਾਲਾਂ ਦੀ ਗੱਲ ਕਰਨੀ ਆ ਆਪਾਂ ਸਕੂਲਾਂ ਦੀ ਗੱਲ ਕਰਨੀ ਆ ਆਉਂਦੀ ਆ ਨਾ ਬਿਜਲੀ ਫਿਰ ਬਿਜਲੀ ਦਾ ਬਿੱਲ ਜੀਰੋ ਫਿਰ ਆਉਣ ਲੱਗ ਗਿਆ ਨਾ ਕੱਸੀਆਂ ਦਾ ਪਾਣੀ ਤੇਲਾਂ ਕਹਿੰਦੇ ਸੀ ਤੇਲਾਂ ਸੋ ਵੀਰੋ ਉਹੀ ਖੰਬੇ ਨੇ ਉਹੀ ਬਰਗਰਿੱਡ ਨੇ ਉਹੀ ਤਾਰਾਂ ਨੇ ਉਹੀ ਫਿਊਜ ਨੇ ਹੁਣ ਬਿਜਲੀ ਕਿਵੇਂ ਆਉਣ ਲੱਗੀ ਬਈ ਕਿਉਂਕਿ ਨੀਅਤ ਸੱਚੀ ਹੋ ਗਈ ਨੀਅਤ ਪਹਿਲਾਂ ਇਹਨਾਂ ਦੀ ਨੀਅਤ ਦੇ ਫਿਊਜ ਉੱਡੇ ਹੋਏ ਸੀ ਹੁਣ ਨੀਅਤ ਸੱਚੀ ਹੋ ਗਈ ਸੋ ਤਾਂ ਤੁਹਾਡੇ ਕੋਲੇ ਆਇਆ ਸੋ ਵੀਰੋ ਹਾਂਜੀ ਦੱਬ ਦਿਓਗੇ ਖਿੱਚ ਤਾਂ ਕੰਮ 130 ਪੰਜਾਬ ਬਣੇਗਾ ਹੀਰੋ ਐਸ ਵਾਰ ਪੰਜਾਬ ਬਣੇਗਾ ਹੀਰੋ ਆ ਤਾਂ ਕਰਤਾ ਕੰਮ ਤੁਸੀਂ ਆ ਤਾਂ ਕਰਤਾ ਕੰਮ ਸਿੱਧੂ ਸਾਹਿਬ ਸਿੱਧੂ ਸਾਹਿਬ ਆ ਤਾਂ ਕਰਤਾ ਕੰਮ ਤੁਸੀਂ ਕਮਾਲ ਆ ਵੀ ਇਹ ਪਹਿਲਾਂ ਵੀ ਮੈਂ 모ਗਿਆ ਸੀ ਇਹ 모ਗੇ ਤੋਂ ਪਤਾ ਲੱਗ ਜਾਂਦਾ ਜਿਹੜਾ ਵਧੀਆ ਤੇਲ ਹੀ ਹੁੰਦਾ ਉਹ ਸਰੋਂ ਦੇ ਤੇਲ ਚੋਂ ਇੱਕ ਦਾਣਾ ਚੱਕ ਕੇ ਦੱਸ ਦਿੰਦਾ ਵੀ ਕਿੰਨਾ ਕੁ ਤੇਲ ਹੈ ਆ ਆ ਢੇਰੀ ਚ ਦਾ ਤੇਲ ਹੀ ਤੇਲ ਹੈ ਬਈ ਲੈ ਪਹਿਲਾਂ ਤੁਸੀਂ ਬੜਾਸ ਕਰ ਲੋ 10 15 ਮਿੰਟ ਸੈਕਿੰਡ ਚੀਕਾ ਮਾਰ ਲੋ ਨਾਰੇ ਲਾ ਲੋ ਕਰੋ ਜੀ ਕਿਵੇਂ ਦਲਵੀਰ ਠੀਕ ਠਾਕ ਬਹੁਤ سارے ਸਾਡੇ क्रांतिकारी प्राय होए ने संघर्ष लड़न आले आए होए ने और विदेशां ਦੇ ਵਿੱਚ ਆਪਣੀਆਂ ਕਮਾਂਕਾਰਾਂ ਨੂੰ ਤੇ ਪਰਿਵਾਰਾਂ ਨੂੰ ਛੱਡ ਕੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਦਾ ਸੁਪਨਾ ਲੈ ਕੇ ਇੱਥੇ ਆਏ ਹੋਏ ਨੇ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਆਓ ਆਪਾਂ ਇਕੱਠੇ ਹੋ ਕੇ ਇੱਕ ਤਰੀਕ ਨੂੰ ਇੱਕ ਤਰੀਕ ਨੂੰ ਆਪਾਂ ਲਾਂਬੇ ਲਾ ਦਈਏ ਇੱਕ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ ਤੁਹਾਡੀ ਜ਼ਿੰਮੇਵਾਰੀ ਖਤਮ ਭਗਵਾਨਤਮਨ ਦੀ ਜ਼ਿੰਮੇਵਾਰੀ ਸ਼ੁਰੂ ਫੇਰ ਦੇਖਾਂਗੇ ਇਹਨਾਂ ਨੂੰ ਜਦੋਂ ਇਹਨਾਂ ਦੇ ਮੂੰਹ ਬੰਦ ਹੋ ਗਏ ਨਾ ਉਸ ਤੋਂ ਬਾਅਦ ਸੋਨੇ ਦੀ ਚਿੜੀ ਬਣਾਉਣਾ ਜਿਹੜਾ ਪੰਜਾਬ ਦਾ ਸੁਪਨਾ ਹੈ ਉਹ ਕਰਾਂਗੇ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ 43000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਵੀਰੋ ਮੈਂ ਕੋਈ ਪੈਸੇ ਨਹੀਂ ਖਾਣ ਆਇਆ ਮੈਂ ਕੋਈ ਪੈਸੇ ਕਮਾਉਣ ਨਹੀਂ ਆਇਆ ਮੈਂ ਕੋਈ ਬੱਸਾਂ ਰੇਤਿਆਂ 'ਚ ਹਿੱਸੇ ਪਾਉਣ ਨਹੀਂ ਆਇਆ ਮੈਂ ਕੋਈ ਖੱਡਾਂ ਹੋਟਲਾਂ 'ਚ ਹਿੱਸੇ ਪਾਉਣ ਨਹੀਂ ਆਇਆ ਮੈਂ ਹਿੱਸਾ ਜ਼ਰੂਰ ਪਾਉਂਗਾ ਪਰ ਸਾਢੇ 3 ਕਰੋੜ ਪੰਜਾਬੀਆਂ ਦੇ ਦੁੱਖ ਸੁੱਖਾਂ 'ਚ ਜ਼ਰੂਰ ਹਿੱਸਾ ਪਾਉਂਗਾ ਉੱਥੇ ਮੈਂ ਹਿੱਸਾ ਪਾਉਣ ਆਇਆ ਹਾਂ ਹੋਰ ਕਿਤੇ ਪੋਛਤਾ ਨਹੀਂ ਪਾਉਣਾ ਆਪਾਂ ਸੋ ਵੀਰੋ ਗੁਰੂ ਨਾਨਕ ਦੇਵ ਜੀ ਦੀ ਧਰਤੀ ਹੈ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਧਰਤੀ ਹੈ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਧਰਤੀ ਹੈ ਆ ਲਾਲਾਂ ਲਾਜਪਤਰਾਏ ਜੀ ਦੀ ਧਰਤੀ ਹੈ ਟੁੱਡੀਕੇ ਨਾਲ ਹੀ ਹੈ ਵੀਰੋ ਆਪਾਂ ਉਹਨਾਂ ਦੇ ਸੁਪਨਿਆਂ ਦੀ ਆਜ਼ਾਦੀ ਨੂੰ ਲੋਕਾਂ ਤੱਕ ਲੈ ਕੇ ਜਾਣਾ ਹੈ ਨਹੀਂ ਉਹਨਾਂ ਦੀ ਆਤਮਾ ਤੜਫਦੀ ਰਹੂ ਵੀ ਆ ਆ ਆਜ਼ਾਦੀ ਵਾਸਤੇ ਸੰਵਿਧਾਨ ਖਤਰੇ 'ਚ ਹੈ ਲੋਕਤੰਤਰ ਖਤਰੇ 'ਚ ਹੈ ਵੀ ਆਜ਼ਾਦੀ ਵਾਸਤੇ ਅਸੀਂ ਕੁਰਬਾਨੀਆਂ ਦੇਤੀਆਂ ਸੋ ਵੀਰੋ ਇਕੱਠੇ ਹੋ ਜੋ 1 ਜੂਨ ਨੂੰ ਜਾਤ ਪਾਤ ਧਰਮ ਤੋਂ ਉੱਪਰ ਉੱਠ ਕੇ ਵੋਟ ਪਾਉਣੀ ਹੈ ਅਸੀਂ ਕਦੇ ਵੀ ਜਾਤ ਪਾਤ ਦੇ ਨਾਂ ਤੇ ਵੋਟ ਨਹੀਂ ਮੰਗਦੇ ਮੈਂ ਤਾਂ ਹਮੇਸ਼ਾ ਕਹਿੰਦਾ ਹੁਨਾਂ ਪਾਰਲੀਮੈਂਟ 'ਚ ਵੀ ਬੋਲਿਆ ਸੀ ਕਿ ਕੌਮ ਕੋ ਕਬੀਲੋਂ 'ਮੇਂ ਮਤ ਬਾੰਟਿਏ ਲੰਬੇ ਸਫਰ ਕੋ ਮੀਲੋਂ 'ਮੇਂ ਮਤ ਬਾੰਟਿਏ ਇੱਕ ਬਹਿਤਾ ਦਰਿਆ ਹੈ ਮੇਰਾ ਭਾਰਤ ਦੇਸ਼ ਇਸ ਕੋ ਨਦੀਆਂ ਔਰ ਝੀਲੋਂ 'ਮੇਂ ਮਤ ਬਾੰਟਿਏ ਸਾਡਾ ਦੇਸ਼ ਸਾਡੇ ਪੁਰਖਿਆਂ ਨੇ ਕੁਰਬਾਨੀਆਂ ਲੈ ਕੇ ਦਿੱਤਾ ਹੋਇਆ ਇਹ ਦੇਸ਼ ਕਿਸੇ ਬਾਪ ਦੀ ਜਾਗੀਰ ਨਹੀਂ ਆਏਗੀ ਕਿਸੇ ਦੇ ਬਾਪ ਦੀ ਕਿ ਉਹ ਮਾਲਕ ਬਣ ਕੇ ਬਹਿ ਜਾਏ 140 ਕਰੋੜ ਲੋਕਾਂ ਦਾ ਦੇਸ਼ ਹੈ ਸੋ ਇਸ ਕਰਕੇ ਸੰਵਿਧਾਨ ਬਚਾਉਣਾ ਹੈ ਲੋਕਤੰਤਰ ਬਚਾਉਣਾ ਹੈ ਬਾਬਾ ਸਾਹਿਬ ਅੰਬੇਦਕਰ ਸਾਹਿਬ ਦਾ ਲਿਖਿਆ ਹੋਇਆ ਹੈ ਸੰਵਿਧਾਨ ਬਚਾਉਣਾ ਹੈ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਲਈ ਹੋਈ ਆਜ਼ਾਦੀ ਬਚਾਉਣੀ ਹੈ ਸੋ ਤਾਂ ਕਰਕੇ ਤੁਹਾਡੇ ਕੋਲ ਆਇਆ ਔਰ ਆ ਪਿਆਰ ਇੰਨਾ ਪਿਆਰ ਅੱਜ ਮੈਂ ਜੈਤੋ ਤੋਂ ਆਇਆ ਇਸ ਤੋਂ ਪਹਿਲਾਂ ਜੈਤੋ ਸੀ ਨਾਲ ਹੀ ਪਰਲੀ ਗਲੀ ਚ ਸੁਖਵੀਰ ਬਾਦਲ ਦਾ ਵੀ ਸੀ ਉਹ ਕੀ ਹੁੰਦਾ ਪਰਿਵਾਰ ਬਚਾਓ ਹੈਨਾ ਤੇ ਉਹ ਪਰਿਵਾਰ ਬਚਾਓ ਚੱਲ ਰਿਆ ਸੀ ਉੱਥੇ ਆਪਦਾ ਪਰਿਵਾਰ ਵੀ ਹੈ ਨਹੀਂ ਸੀ ਉਹਨਾਂ ਤੋਂ ਉਹਨਾਂ ਪਰਿਵਾਰ ਵੀ ਜਾਣੋ ਹਟ ਗਿਆ ਵੀ ਛੱਡੋ ਪਰੇ ਇਹਦਾ ਕੀ ਆ ਕਮਲੇ ਦਾ ਇਹਦਾ ਜੋ ਕਹਿੰਦਾ ਫਿਰਦਾ ਕਿਉਂਕਿ ਮੰਦਬੁੱਧੀ ਵੀ ਇੱਕ ਬੁੱਧੀ ਹੁੰਦੀ ਹੈ ਉਹ ਤਾਂ ਬੰਦ ਬੁੱਧੀ ਹੈ ਸੋ ਇਸ ਕਰਕੇ ਉਹਨਾਂ ਨੇ ਮਗਰ ਨਾਲ ਲੱਗਿਓ ਉਹ ਤਾਂ ਆਪਦਾ ਪਰਿਵਾਰ ਬਚਾਉਂਦੇ ਫਿਰਦੇ ਆ ਤੇ ਅਸੀਂ ਪੰਜਾਬ ਨੂੰ ਆਪਣਾ ਪਰਿਵਾਰ ਸਮਝਦੇ ਆਂ ਅਸੀਂ ਪੰਜਾਬ ਬਚਾਉਂਦੇ ਫਿਰਦੇ ਆਂ ਵੀ ਸਾਡਾ ਪਰਿਵਾਰ ਵਾਲਾ ਪੰਜਾਬ ਬੱਚੇ ਰੰਗਲਾ ਪੰਜਾਬ ਬਣਾਈਏ ਜੇ ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ ਬਹੁਤ ਬਹੁਤ ਧੰਨਵਾਦ ਤੁਹਾਨੂੰ ਲੱਗਦਾ ਜੇ ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਸਾਡੇ ਵਰਗਾ ਹੀ ਹੈ ਤੇ ਸਵਾ ਦੋ ਸਾਲ ਹੋ ਗਏ 1 ਰੁਪਏ ਦਾ ਬਾਬਾ ਯਾਰ ਨਹੀਂ ਬਈ 1 ਰੁਪਏ ਦਾ ਇਲਜ਼ਾਮ ਲਾਦੇ ਕੋਈ ਸਵਾ ਦੋ ਸਾਲ ਚ 1 ਰੁਪਏ ਦਾ ਇਲਜ਼ਾਮ ਲਾਦੇ ਵੀ ਭਗਵੰਤ ਮਾਨ ਨੇ ਰੁਪਈਆ ਖਾ ਲਿਆ ਉਹ ਰੁਪਈਆ ਨਹੀਂ ਹੋਊਗਾ ਸਲਫਾਸ ਦੀ ਗੋਲੀ ਹੋਊਗੀ ਉਹ ਸੋ ਵੀਰੋ ਪੰਜਾਬ ਦੇ ਲੋਕਾਂ ਵਾਸਤੇ ਜਾਨ ਹਾਜ਼ਰ ਹੈ ਹਰ ਦਿਲ ਦੀ ਧੜਕਣ ਹਰ ਖੂਨ ਦਾ ਕਤਰਾ ਪੰਜਾਬ ਵਾਸਤੇ ਹਾਜ਼ਰ ਹੈ ਮੈਨੂੰ ਕੇਜਰੀਵਾਲ ਸਾਹਿਬ ਪੁੱਛਦੇ ਰਹਿੰਦੇ ਨੇ ਕਿੱਥੇ ਆ ਮੈਂ ਕਹਿੰਦਾ ਹਾਂ ਜੀ ਹੁਣ ਜੈਤੋ ਸੀ ਪਰ ਮੋਗੇ ਚੱਲੂੰਗਾ ਕਹਿੰਦੇ ਮੋਗੇ ਦੇ ਇਨਕਲਾਬ ਜਿੰਦਾਬਾਦ ਦਾ ਨਾਰਾ ਲਾ ਕੇ ਮੈਨੂੰ ਸੁਣਾਈ ਮੈਨੂੰ ਰਿਕਾਰਡਿੰਗ 'ਚ ਮੈਂ ਸੁਣੂੰਗਾ ਕਿ ਕਿੰਨਾ ਜੋਸ਼ ਹੈ ਕਿਉਂਕਿ ਨਾਰੇ ਤੋਂ ਪਤਾ ਲੱਗ ਜਾਂਦਾ ਹੈ ਕਿ ਕ੍ਰਿਲ ਕੱਢਣ ਨੂੰ ਫਿਰਦੇ ਹੋ ਤੇ ਬਦਲ ਵਾਈ ਕਿਹੋ ਜਿਹੀ ਹੈ ਲਓ ਮੈਂ ਹੁਣ ਨਾਅਰੇ ਲਾਉਂਗਾ ਦੋ ਦੋਨੇ ਹੱਥ ਉੱਪਰ ਚੱਕ ਕੇ ਨਾਅਰੇ ਲਾ ਦੇਣਾ ਇਨਕਲਾਬ ਜਿੰਦਾਬਾਦ ਥੋੜਾ ਵਧਾ ਦिए ਥੋੜਾ ਵਧਾ ਥੋੜਾ ਥੋੜਾ ਚੱਕੋ ਥੋੜਾ ਥੋੜਾ ਤਾਂਕਾ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਿਹਾਲ ਜੈ ਜਿੰਦਾਬਾਦ ਅੱਧੇ ਮਿੰਟ ਲਈ ਕਰਮਜੀਤ ਅਨਮੋਲ ਤੁਹਾਡੇ ਨਾਲ ਧੰਨਵਾਦ ਕਰਨ ਮਾਨਜੋਗ ਮੇਰੇ ਵੱਡੇ ਵੀਰ ਸਰਦਾਰ ਭਗਵਾਨ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਮੇਰੇ ਸਾਰੇ ਐਮਐਲਏ ਸਾਹਿਬਾਨ ਜਿਨ੍ਹਾਂ ਨੇ ਦਿਨ ਰਾਤ ਇੱਕ ਕੀਤੀ ਹੈ ਸੋ ਬਾਕੀ ਤੁਸੀਂ ਸਾਰੇ ਐਨੀ ਗਰਮੀ ਦੇ ਵਿੱਚ ਖੜੇ ਹੋ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਜਿਵੇਂ ਮਾਨ ਸਾਹਿਬ ਨੇ ਪਹਿਲਾਂ ਮੈਨੂੰ ਗਾਇਕੀ ਦੇ ਵਿੱਚ ਹੱਥ ਫੜਿਆ ਫਿਰ ਐਕਟਿੰਗ ਦੇ ਵਿੱਚ ਫੜਿਆ ਤੇ ਹੁਣ ਰਾਜਨੀਤੀ ਦੇ ਵਿੱਚ ਫੜਿਆ ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਜਿਵੇਂ ਸਾਡੇ ਵੱਡੇ ਵੀਰ ਭਗਵੰਤ ਮਾਨ ਨੇ ਰਾਜਨੀਤੀ ਦੇ ਵਿੱਚ ਨਵੀਆਂ ਪੈੜਾਂ ਪਾਈਆਂ ਲੋਕਾਂ ਦਾ ਮਸੀਹਾ ਬਣ ਕੇ ਉੱਪਰੇ ਨੇ ਇਹਨਾਂ ਦੀਆਂ ਪੈੜਾਂ ਵਿੱਚ ਪੈੜ ਧਰ ਕੇ ਇਹਨਾਂ ਵਾਂਗੂ ਹੀ ਕੰਮ ਕਰੂੰਗਾ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਸੋ ਮੈਂ ਸੋ ਮੈਂ ਸਾਡੇ ਸਾਰੇ ਐਮਐਲਏ ਸਾਹਿਬਾਨਾਂ ਦਾ ਦੁਆਰਾ ਫਿਰ ਧੰਨਵਾਦ ਕਰਦਾ ਜਿਹੜਾ ਨੇ ਦਿਨ ਰਾਤ ਇੱਕ ਕੀਤੀ ਹੈ ਸਾਡੇ ਲਈ ਪਾਰਟੀ ਲਈ ਔਰ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੁਸੀਂ ਇਹਨੇ ਜਿੰਦਗੀ ਦੇ ਵਿੱਚ ਆਏ ਔਰ ਐਨੀ ਧੀਰ ਇੰਤਜ਼ਾਰ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੁਣ ਹੌਲੀ ਜਾਇਓ ਮੇਰੀ ਹੱਥਵੰਨ ਕੇ ਬੇਨਤੀ ਹੈ ਮਾਵਾਂ ਵੀ ਨੇ ਪੈਣਾ ਵੀ ਨੇ ਬੱਚੇ ਵੀ ਨੇ ਬਜ਼ੁਰਗ ਵੀ ਨੇ ਹੌਲੀ ਜਾਣਾ ਔਰ ਜਦੋਂ ਕਹੋਂਗੇ ਦਵਾਰੇ ਆਜੂ ਜਦੋਂ ਬੁਲਾਓਗੇ ਦਵਾਰੇ ਆਜੂ ਇੱਕ ਵਾਰੀ ਆਹ 1 ਜੂਨ ਵਾਲਾ ਕੰਡਾ ਜਾਂ ਕੱਢ ਦਿਓ ਉਸ ਤੋਂ ਬਾਅਦ ਦੇਖਿਓ ਸਹੀ ਕਿ ਪੰਜਾਬ ਦੇ ਵਿੱਚ ਸਹੂਲਤਾਂ ਦੀ ਬਰਬਾਦ ਕਿਵੇਂ ਹੁੰਦੀ ਹੈ ਇੱਕ ਵਾਰੀ ਮੇਰੇ ਨਾਲ ਫੇਰ ਨਾਰਾ ਲਾ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬਹੁਤ ਬਹੁਤ ਧੰਨਵਾਦ ਆਉਣ ਦੇ ਵਾਸਤੇ ਰੋ ਲਵ ਯੂ ਆਲ ਹੌਲੀ ਜਾਇਓ ਆਰਾਮ ਨਾਲ ਜਾਇਓ